ਦੇਖੋ ਜੀ, ਇੱਥੇ ਬਹੁਤ ਜ਼ਿਆਦਾ ਜਿਹੜਾ ਦਰਿਆ ਦਾ ਜ਼ੋਰ ਵਾ ਤੇ ਬਹੁਤ ਹੀ ਵੱਡੀ ਜਿਹੜੀ ਢਾਹ ਲੱਗੀ ਆ। ਤੇ ਇਹ ਹੈਗੀ ਆ ਪਿੰਡ ਖਿਜਰਪੁਰ ਤੇ ਪਿੰਡ ਬਾਜੇ ਦੇ ਲਾਗੇ। ਬਿਆਸ ਦਰਿਆ ਐਡਵਾਂਸ ਜਿਹੜਾ ਸੀ ਬੰਨ੍ਹ ਸੀ, ਉਹਨੂੰ ਬਹੁਤ ਵੱਡੀ ਢਾਹ ਲੱਗੀ ਆ। ਉਹ ਬਹੁਤ ਜ਼ਿਆਦਾ ਅੱਜ ਜਿਹੜਾ ਬੰਨ੍ਹ ਵਾ ਖੁਰਦਾ ਜਾਣ ਡਿਆ। ਇਹਦੇ ਨਾਲ ਬਹੁਤ ਸਾਰੀਆਂ ਜ਼ਮੀਨਾਂ ਜਿਹੜੀਆਂ ਸੀ ਬਚੀਆਂ ਸੀ, ਪਰ ਅੱਜ ਜ਼ਿਆਦਾ ਢਾਹ ਲੱਗਣ ਦੇ ਨਾਲ ਜਿਹੜਾ ਵਾ ਉਹ ਦਰਿਆ ਨੇ ਸਾਰਾ ਹੀ ਬੰਨ੍ਹ ਖੋਰਤਾ। ਵੇਂਹਦਿਆਂ ਵੇਂਹਦਿਆਂ ਹੀ ਜਿਹੜਾ ਵਾ ਉਹ ਸਾਰਾ ਬੰਨ੍ਹ ਖੁਰਦਾ ਜਾਣ ਡਿਆ। ਬਹੁਤ ਵੱਡੀ ਢਾਹ ਲੱਗੀ ਐ ਤੇ ਸੰਗਤ ਦੀ ਬਹੁਤ ਵੱਡੀ ਲੋੜ ਆ ਤੇ ਸੰਗਤ ਵੱਧ ਤੋਂ ਵੱਧ ਪਹੁੰਚ ਕੇ ਤੇ ਇਹਨੂੰ ਬੰਨ੍ਹ ਨੂੰ ਜਿਹੜਾ ਵਾ ਉਹ ਬਚਾ ਸਕਦੀ ਆ ਤੇ ਫੇਰ ਹੀ ਜਿਹੜੀਆਂ ਵਾ ਲੋਕਾਂ ਦੀਆਂ ਆਸਾਂ ਜਿਹੜੀਆਂ ਉਹ ਬਚ ਸਕਦੀਆਂ ਵਾ। ਵੇਖੋ, ਵੇਂਹਦਿਆਂ ਵੇਂਹਦਿਆਂ ਹੀ ਕਿੱਦਾਂ ਇੱਕਦਮ ਬੂਟਾ ਜਿਹੜਾ ਵਾ ਉਹ ਹਿਸਾਬ ਨਾਲ ਕਿੱਡਾ ਵੱਡਾ ਬੂਟਾ ਸੀ ਸਰਕੜੇ ਦਾ ਤੇ ਉਹ ਸਾਰਾ ਹੀ ਥੱਲੇ ਤੁਰਿਆ ਜਾਂਦਾ, ਤੁਸੀਂ ਵੇਖ ਸਕਦੇ ਆ। ਤੇ ਇੱਕਦਮ ਹੀ ਜਿਹੜਾ ਵਾ ਉਹ ਥੱਲੇ ਬਹਿੰਦਾ ਜਾਂਦਾ ਵਾ ਬੰਨ੍ਹ। ਮੈਂ ਕਹਿੰਦਾ ਕਿ ਵੇਂਹਦਿਆਂ ਵੇਂਹਦਿਆਂ ਹੀ, ਜਿੱਦਾਂ ਆਮ ਵੇਖਦੇ ਹੀ ਆਪਾਂ ਦਰਿਆ ਦੇ ਵਿੱਚ, ਕਿ ਵੇਖਦਿਆਂ ਵੇਖਦਿਆਂ ਹੀ ਉਹਨੂੰ ਵੱਢੀ ਜਾਂਦਾ ਵਾ। ਤੇ ਆਹ ਵੇਖੋ, ਵੇਂਹਦਿਆਂ ਵੇਂਹਦਿਆਂ ਬੂਟਾ ਵੇਖੋ ਕਿੱਧਰ ਗਿਆ। ਆਹ ਵੇਖੋ ਕੀ ਹਾਲ ਆ ਜੀ, ਬਹੁਤ ਬਹੁਤ ਬੁਰੇ ਹਾਲਾਤ ਆ, ਬਹੁਤ ਜ਼ਿਆਦਾ ਬੁਰੇ ਹਾਲਾਤ ਆ।